ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦੱਸਾਂਗੇ ਵਧੀਆ ਫਿਟਿੰਗ ਲਈ ਆਪਾਂ ਜਿਹੜੀਆਂ ਪਲੋਈਆਂ ਪਾਉਣੀਆਂ, ਆਪਾਂ ਕਿਸ ਤਰ੍ਹਾਂ ਪਾਉਣੀਆਂ, ਕਿਸ ਤਰ੍ਹਾਂ ਆਪਾਂ ਲੈਂਥ ਜਿਹੜੀ ਆਪਾਂ ਲੈਣੀ ਆ ਪਲੋਈਆਂ ਦੀ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦਾ ਨਾਪ ਲਵਾਂਗੇ, ਇਹਦੀ ਲੰਬਾਈ ਆਪਾਂ ਜਿੰਨੀ ਵੀ ਆਪਣੀ ਲੰਬਾਈ ਉਹਦੇ ਵਿੱਚ ਆਪਾਂ 3 ਪਲੱਸ ਕਰਾਂਗੇ ਤੇ ਜਿਹੜੀ ਆਪਾਂ ਚੌੜਾਈ ਆ ਇਹਦੇ ਵਿੱਚ ਵੀ ਆਪਾਂ 3 ਪਲੱਸ ਕਰਾਂਗੇ। ਇਹ ਆਪਣਾ ਤੀਰਾ ਗਾ, ਤੀਰਾ ਆਪਣਾ 6.5 ਇੰਚ ਆ ਤੇ ਮੋਢਾ ਜਿਹੜਾ ਆਪਣਾ ਇਹ ਆਪਣਾ 7.5 ਇੰਚ ਆ। ਸਾਢੇ ਇੰਚ ਤੇ ਆਪਾਂ ਨਿਸ਼ਾਨ ਲਗਾ ਕੇ ਉੱਪਰੋਂ ਆਪਾਂ ਹਾਫ ਇੰਚ ਆਪਾਂ ਸਿਲਾਈ ਲਈ ਤੇ ਹਾਫ ਇੰਚ ਆਪਾਂ ਕਟਿੰਗ ਲਈ ਨਿਸ਼ਾਨ ਲਾ ਲਾਂਗੇ ਤੇ ਆਪਾਂ 1.5 ਇੰਚ ਤੇ ਜਿਹੜੀ ਆਪਾਂ ਬਾਹਰਲੀ ਕਟਿੰਗ ਆ ਤੇ ਅੱਧੇ ਇੰਚ ਦੀ ਮੂਹਰਲੀ ਕਟਿੰਗ ਤੇ ਆਪਾਂ ਨਿਸ਼ਾਨੀ ਲਾਵਾਂਗੇ। 2.5 ਇੰਚ ਦਾ ਆਪਾਂ ਗਲਮਾ ਰੱਖਾਂਗੇ। ਇਹ ਆਪਾਂ ਜਿਹੜੀ ਪਲੋਈ ਆ, ਲੰਮੀ ਪਲੋਈ ਪਾਉਣੀ ਆ, ਆਪਾਂ ਉੱਪਰੋਂ ਗਲਮੇ ਤੋਂ ਨੀਚੇ ਨੂੰ ਆਪਾਂ 12 ਇੰਚ ਤੇ ਲੈਣੀ ਆ ਤੇ ਜਿਹੜੀ ਸਾਈਡ ਵਾਲੀ ਪਲੋਈ ਆ ਇਹ ਆਪਾਂ 7 ਇੰਚ ਤੇ ਲੈ ਕੇ ਆਪਾਂ 2.5 ਦੀ ਸਪੇਸ ਲੈਣੀ ਆ। ਦੂਸਰੀ ਸਾਈਡੋਂ ਕਮਰ ਵਾਲੀ ਸਾਈਡੋਂ ਆਪਾਂ 6 ਇੰਚ ਤੋਂ ਇਹ ਵੀ ਆਪਾਂ 2.5 ਇੰਚ ਤੇ ਮਾਰਕਰ ਲਾ ਕੇ ਆਪਾਂ ਨਿਸ਼ਾਨ ਲਾ ਦੇਵਾਂਗੇ ਤੇ ਜਿਹੜੀ ਆਪਣੀ ਲੰਮੀ ਜਿਹੜੀ ਆਪਣੀ ਪਲੋਈ ਆ ਇਹ ਆਪਾਂ 7 ਇੰਚ ਤੇ ਨਿਸ਼ਾਨ ਲਗਾ ਕੇ ਇਸ ਤੇ ਆਪਾਂ ਨਿਸ਼ਾਨ ਲਗਾ ਕੇ ਚੰਗੀ ਤਰ੍ਹਾਂ ਚੌਕ ਦੇ ਇਸ ਤੇ ਆਪਾਂ ਸਿਲਾਈ ਮਾਰਨ ਦਾ ਜਿਹੜਾ ਮਾਰਕਰ ਆ ਹਾਫ ਇੰਚ ਦਾ ਆਪਾਂ ਲੈ ਲੈਣਾ ਗਾ। ਫਿਰ ਆਪਾਂ ਇਸ ਦੀ ਜਿਹੜੀ ਕਟਿੰਗ ਕਰ ਦੇਣੀ ਆ। ਜਿਹੜੀਆਂ ਆਪਣੀਆਂ ਪਲੋਈਆਂ ਆਪਣੀਆਂ ਸਹੀ ਤਰੀਕੇ ਨਾਲ ਪੈਣਗੀਆਂ ਤਾਂ ਆਪਣੀ ਫਿਟਿੰਗ ਵੀ ਬਹੁਤ ਵਧੀਆ ਤਰੀਕੇ ਨਾਲ ਆਊਗੀ ਤੇ ਫਿਟਿੰਗ ਬਹੁਤ ਜ਼ਿਆਦਾ ਵਧੀਆ ਲੱਗੂਗੀ। ਇਸ ਤਰ੍ਹਾਂ ਆਪਾਂ ਪਲੋਈਆਂ ਜਿਹੜੀਆਂ ਪਾਉਣੀਆਂ ਗਾ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਆਪਾਂ ਜਿਹੜੇ ਨਿਸ਼ਾਨ ਲਾ ਲੈਣੇ, ਆਪਾਂ ਕਟਿੰਗ ਕਰਨੀ ਆ। ਪਹਿਲਾਂ ਆਪਾਂ ਬਾਹਰਲੇ ਸਾਈਡ ਵਾਲੀ ਜਿਹੜੀ ਆਪਾਂ ਨਿਸ਼ਾਨ ਲਗਾਏ ਉਸ ਦੀ ਕਟਿੰਗ ਕਰਨੀ ਆ ਤੇ ਹਾਫ ਇੰਚ ਆਪਾਂ ਜਿਹੜਾ ਉੱਪਰੋਂ ਆਪਾਂ ਜਿਹੜੀ ਕਟਿੰਗ ਕਰਨੀ ਆ ਤੀਰੇ ਦੀ ਮੋਢੇ ਵਾਲੀ ਕਟਾਈ ਜਿਹੜੀ। ਇਸੇ ਤਰ੍ਹਾਂ ਹੀ ਆਪਾਂ ਬੈਕ ਸਾਈਡ ਤੇ ਨਿਸ਼ਾਨ ਲਗਾ ਲੈਣੇ ਆ। ਬੈਕ ਸਾਈਡ ਤੇ ਵੀ ਓਨੇ ਓਨੇ ਇੰਚ ਤੇ ਆਪਾਂ ਨਿਸ਼ਾਨ ਲਗਾ ਕੇ ਇਹਨਾਂ ਨੂੰ ਆਪਾਂ ਮਿਲਾ ਲੈਣਾ। ਜਿਹੜੀਆਂ ਆਪਣੀਆਂ ਬੈਕ ਸਾਈਡ ਵਾਲੀਆਂ ਪਲੋਈਆਂ ਮਗਰਲੇ ਪਾਸੇ ਵਾਲੀਆਂ, ਇਹ ਆਪਾਂ 1 ਇੰਚ ਜ਼ਿਆਦਾ ਲੈਣੀ ਆ। ਮੂਹਰਲੀਆਂ ਆਪਾਂ 7 ਇੰਚ ਤੇ ਪਾਈਆਂ, ਮਗਰਲੀਆਂ ਆਪਾਂ 8 ਇੰਚ ਤੇ ਪਾਉਣੀਆਂ। ਦੇਖ ਸਕਦੇ ਆ ਤੁਸੀਂ 8 ਇੰਚ ਤੇ ਆਈ ਆ। ਇਸ ਦੇ ਨਾਲ ਫਿਟਿੰਗ ਬਹੁਤ ਜ਼ਿਆਦਾ ਵਧੀਆ ਬਣੂਗੀ। ਦੋਨੋਂ ਸਾਈਡ ਆਪਾਂ ਨਿਸ਼ਾਨ ਲਗਾ ਲੈਣੇ ਆ ਤੇ ਆਪਣੀਆਂ ਪਲੋਈਆਂ ਤਿਆਰ ਹੋ ਗਈਆਂ। ਦੋਨਾਂ ਸਾਈਡਾਂ ਤੋਂ ਇਹਦੇ ਆਪਾਂ ਨਿਸ਼ਾਨ ਲਗਾ ਲੈਣੇ ਆ। ਇਹ ਆਪਾਂ 2.5 2.5 ਇੰਚ ਦੀ ਸਪੇਸ ਜਿਹੜੀ ਆਪਾਂ ਪਾਉਣੀ ਆ, ਤੁਸੀਂ ਮਿਣ ਵੀ ਸਕਦੇ ਆ। ਤਿੰਨਾਂ ਪਾਸੋਂ 2.5 2.5 ਇੰਚ ਤੇ ਹੋਣੇ ਚਾਹੀਦੇ ਜਿਹੜੇ ਨਿਸ਼ਾਨ ਆਪਣੇ। ਇਹ ਆਪਾਂ ਬੈਕ ਵਾਲਾ ਗਲਮਾ ਗਾ, ਇਹ ਆਪਾਂ 2.5 ਇੰਚ ਤੇ ਰੱਖਣਾ ਗਾ। ਨੀਚੋਂ ਆਪਾਂ 5 ਇੰਚ ਦੀ ਜਿਹੜੀ ਆਪਾਂ ਕਟਿੰਗ ਕਰਨੀ ਆ ਬੈਕ ਸਾਈਡ ਵਾਲੇ ਗਲਮੇ ਦੀ।
ਇਸ ਦੀ ਆਪਾਂ ਕਟਿੰਗ ਕਰ ਲੈਣੀ ਆ। ਦੇਖ ਸਕਦੇ ਜਿਹੜਾ ਆਪਣਾ ਕਮੀਜ਼ ਆ ਤਿਆਰ ਹੋ ਗਿਆ। ਪਲੋਈਆਂ ਆਪਾਂ ਪਾ ਲਈਆਂ ਤੇ ਜਿਹੜੇ ਫਰੰਟ ਵਾਲੇ ਆਪਣੇ ਮੋਢੇ ਦੀ ਕਾਟ ਆ ਮੂਹਰਲੀ, ਇਹ ਵੀ ਆਪਾਂ ਇਸੇ ਤਰ੍ਹਾਂ ਹੀ ਕਟਿੰਗ ਕਰ ਲੈਣੀ ਆ ਪਹਿਲਾਂ ਹੀ।